ਹਾਂਜੀ।
ਸੈਕਟਰੀ ਸਾਹਿਬ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
sarabjitsinghjhinjher ਬੋਲਦਾ ਜੀ, ਪ੍ਰਧਾਨ ਯੂਥ Akali Dal.
ਹਾਂਜੀ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ? ਇੱਕ ਤੁਹਾਡੇ ਜ਼ੋਨ ਦੀਆਂ ਬਈ ਜੀ ਚੁੱਲ੍ਹਾ ਰਸੀਦਾਂ ਨਹੀਂ ਹਾਲ ਤੱਕ ਸਾਡੇ ਬੰਦਿਆਂ ਨੂੰ ਮਿਲੀਆਂ।
ਠੀਕ ਹੈ ਸਰ। ਹਾਂਜੀ।
ਜਿਹੜੇ ਤੁਹਾਡੇ ਕੋਲ ਜ਼ੋਨ, ਕਿਹੜਾ ਜ਼ੋਨ ਹੈ ਜੀ ਤੁਹਾਡੇ ਕੋਲ?
ਮੇਰੇ ਇੱਕ ਮੈਂ ਤਾਂ ਉੱਧਰ ਪਿੰਡ ਹੈ ਜੀ ਬਬਰੌੜ।
ਨਹੀਂ, ਫਿਰ ਉਹ ਬਪਰੌੜ ਵਾਲੇ ਤੁਹਾਡੇ ਕੋਲ ਬੰਦੇ ਗਏ ਤੇ ਜੀ ਉਹ ਚੁੱਲ੍ਹਾ ਟੈਕਸ ਲੈਣ ਵਾਸਤੇ।
ਦੇ ਤੇ ਸਰ ਕੱਲ੍ਹ ਦੇ ਦੀਆਂ ਸਾਰੇ।
ਨਹੀਂ ਜੀ ਨਹੀਂ, ਉਹ ਤਾਂ ਦਫ਼ਤਰ ਖੜੇ ਨੇ ਜੀ ਉੱਥੇ ਘਨੌਰ ਨਾ ਉੱਥੇ ਸ਼ੰਭੂ।
ਨਹੀਂ, ਮੈਂ ਅਸੀਂ ਘਨੌਰ ਦਫ਼ਤਰ ਆ ਗਏ ਜੀ। ਸਾਨੂੰ ਘਨੌਰ ਬੁਲਾ ਲਿਆ ਵੀਡੀਓ ਸਾਹਿਬ ਨੇ ਸਾਰਿਆਂ ਨੂੰ।
ਨਹੀਂ, ਇਹ ਜਿਹੜੇ ਨਹੀਂ, ਤੁਸੀਂ ਹੁਣ ਸਾਨੂੰ ਜਿਹੜੀਆਂ ਚੁੱਲ੍ਹਾ ਰਸੀਦਾਂ ਨੇ ਉਹ ਉੱਥੇ ਸ਼ੰਭੂ ਬਲਾਕ ਦੇ ਵਿੱਚ ਦੋਵੋਗੇ ਜਾਂ ਘਨੌਰ ਬਲਾਕ 'ਚ ਦੋਵੋਗੇ?
ਨਹੀਂ, ਅਸੀਂ ਘਨੌਰ ਆ ਗਏ ਜੀ ਸਾਰੇ, ਹੁਣ ਘਨੌਰ ਬੁਲਾ ਲਏ ਵੀਡੀਓ ਸਾਹਿਬ ਨੇ ਸਾਰੇ।
ਉਰੇ ਫਿਰ ਹੁਣ ਚੁੱਲ੍ਹਾ ਰਸੀਦਾਂ ਉਰੇ ਦੇ ਦੋਗੇ ਤੁਸੀਂ ਘਨੌਰ?
ਹਾਂਜੀ। ਚਲੋ ਦੇਖਦੇ ਹਾਂ ਜੀ ਆ ਕੇ, ਹੁਣ ਆ ਰਹੇ ਜੀ ਅਸੀਂ ਉੱਥੇ।
ਨਹੀਂ, ਦੇਖਦੇ ਨਹੀਂ ਯਾਰ, ਜਾਂ ਤਾਂ ਯੈਸ ਕਰੋ ਜਾਂ ਨੋ ਕਰੋ।
ਠੀਕ ਹੈ ਵੀਰ ਜੀ, ਕੋਈ ਨਹੀਂ, ਕਰਦੇ
ਨਹੀਂ, ਠੀਕ ਨਹੀਂ ਯਾਰ, ਕਲੀਅਰ ਦੱਸੋ ਤਾਂ ਸਹੀ ਨਾ ਸਾਨੂੰ।
ਕਰਦੇ ਜੀ, ਕੋਈ ਨਹੀਂ, ਵੀਡੀਓ ਸਾਹਿਬ ਆ ਰਹੇ ਜੀ, ਗੱਲ ਕਰਦੇ ਹਾਂ।
ਨਹੀਂ ਯਾਰ, ਵੀਡੀਓ ਸਾਹਿਬ ਨਹੀਂ, ਤੁਹਾਡੀ ਡਿਊਟੀ ਲਾਈ ਹੈ ਸਰਕਾਰ ਨੇ ਯਾਰ ਚੁੱਲ੍ਹਾ ਟੈਕਸ ਦੇਣ ਦੀ।
ਅਸੀਂ ਨਾ ਮੈਂ ਮਾੜੇ ਬਾਜੀ ਵੀਡੀਓ ਸਾਹਿਬ ਬੈਠੇ ਜੀ ਉਹਦੇ ਗੱਲ।
ਯਾਰ ਬੈਠਣ ਨੂੰ ਪਤਾ ਕੀ ਗੱਲ ਆ, ਡੇਢ ਦਿਨ ਲੰਘ ਗਿਆ ਆਪਣਾ, ਅਸੀਂ ਕੱਲ੍ਹ ਸਵੇਰੇ ਧੱਕੇ ਖਾਂਦੇ ਫਿਰਦੇ ਹਾਂ ਅਸੀਂ।
ਹਾਂ ਜੀ।
ਐ ਨਾ ਕਰੋ ਯਾਰ, ਦੇਖੋ ਮੇਰੀ ਗੱਲ ਸੁਣੋ, ਇਹ ਮੁੜ ਕੇ ਸਰਕਾਰਾਂ ਨੇ ਪੈਰ ਨਹੀਂ ਲਾਉਣੇ, ਅਸੀਂ ਕੋਰਟਾਂ 'ਚ ਖਿੱਚਾਂਗੇ ਸਾਰਿਆਂ ਨੂੰ। ਅਸੀਂ
ਅਸੀਂ ਤਾਂ ਆਪ ਅਸੀਂ ਤਾਂ ਆਪ ਕਹਿ ਰਹੇ ਵੀਰ ਜੀ ਵੀ ਗੱਲ ਕਰ ਰਹੇ ਹਾਂ।
ਅਸੀਂ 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 ਬਾਏ ਨੇਮ ਕੋਰਟ 'ਚ ਖਿੱਚਾਂਗੇ ਇਕੱਲੇ ਇਕੱਲੇ ਅਫਸਰ ਨੂੰ, ਤੁਹਾਨੂੰ ਇਹ ਗੱਲ ਦੱਸਤੀ ਮੈਂ।
ਇੱਕ ਮਿੰਟ ਵੀਰ ਜੀ, ਮੈਂ ਦੁਬਾਰਾ ਹੀ ਕਰਦਾ।
ਹਾਂ, ਤੁਸੀਂ ਕਰ ਲਓ ਜਿਹਦੇ ਨਾਲ ਗੱਲ ਕਰਨੀ ਹੈ, ਮਿੰਟ ਦਸ ਹੀ ਦੇਣੇ ਆ ਬਸ, ਮੈਂ ਬਾਹਲੇ ਨਹੀਂ ਦੇਣੇ ਹੈਗੇ। ਜਿਵੇਂ ਤਰਨਤਾਰਨ ਚੋਣਾਂ ਦੇ ਵਿੱਚ ਸਰਕਾਰ ਦਾ ਗੁੰਡਾ ਰਾਜ ਚੱਲਿਆ ਤੇ ਵੋਟਾਂ ਪ੍ਰਭਾਵਿਤ ਕਰਨ ਲਈ ਪਰਚੇ, ਦਮ ਧਮਕੀਆਂ, ਥ੍ਰੈਟ, ਹਰੇਕ ਤਰੀਕੇ ਦਾ ਡਰਾਵਾ ਸਰਕਾਰ ਨੇ ਆਪਣਾ ਹਰ ਤੰਤਰ ਯੂਜ਼ ਕੀਤਾ। ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਚੱਲ ਰਹੀਆਂ ਨੇ, ਮੈਂ ਹਲਕਾ ਘਨੌਰ ਤੋਂ ਗੱਲ ਕਰ ਰਿਹਾ। ਸ਼ੰਭੂ ਥਾਣੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਆਗੂ ਤੇ ਸਰਦਾਰ ਸਤਨਾਮ ਸਿੰਘ ਜੀ ਨੇ ਅਲੀ ਮਾਜਰੇ ਤੋਂ ਬਿਲਕੁਲ ਝੂਠਾ ਜਿਹੜਾ ਪਰਚਾ ਕੀਤਾ ਗਿਆ, ਕਿਉਂਕਿ ਏਰੀਏ ਦੇ ਦਸ ਵੀਹ ਪਿੰਡਾਂ ਦੇ ਵਿੱਚ ਇੱਥੇ ਸਾਰਾ ਇਹਨਾਂ ਦਾ ਰਸੂਖ ਹੈ, ਇਹਨਾਂ ਦੇ ਸਾਰੀ ਇੱਥੇ ਟੀਮ ਹੈ। ਕਿਉਂਕਿ ਪਰਸੋਂ ਤੋਂ ਜਿਵੇਂ ਇਹ ਸਾਰੀ ਟੀਮ ਐਕਟਿਵ ਹੋਈ ਸੀ ਇੱਥੇ ਬੰਦੇ ਖੜਾਉਣ ਲਈ ਬਲਾਕ ਸੰਮਤੀ ਦੇ ਵਿੱਚ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਜਿਵੇਂ ਇਹ ਪਿੰਡ-ਪਿੰਡ ਜਾ ਕੇ ਪ੍ਰਚਾਰ ਕਰ ਰਹੇ ਸੀ ਤੇ ਜਿਵੇਂ ਇਹਨਾਂ ਨੇ ਸਾਰੇ ਪਿੰਡਾਂ ਦੇ ਵਿੱਚ ਇੱਕ ਮਾਹੌਲ ਜਿਹੜਾ ਅਕਾਲੀ ਦਲ ਦਾ ਬਣਾਇਆ ਹੋਇਆ ਸੀ ਉਹਨੂੰ ਦੱਬਣ ਲਈ ਤੇ ਇੱਕ ਜਾਣਬੁੱਝ ਕੇ ਮਤਲਬ ਡਰਾਉਣ ਲਈ, ਤਾਂ ਕਿ ਪੂਰਾ ਪੰਜਾਬ ਦੇ ਵਿੱਚ ਜਾਂ ਹਲਕੇ ਦੇ ਵਿੱਚ ਇਸ ਦੇ ਵਿੱਚ ਦਹਿਸ਼ਤ ਪਾ ਸਕੇ। ਭਾਈ ਜੇ ਤੁਸੀਂ ਚਾਰ ਸਾਲ ਕੰਮ ਕੀਤੇ ਨੇ, ਜੇ ਤੁਸੀਂ ਬਾਕੀ ਤੁਸੀਂ ਪੰਜਾਬ ਦੇ ਵਿੱਚ ਹਲਕੇ 'ਚ ਵਿਕਾਸ ਕੀਤਾ, ਫਿਰ ਹੁਣ ਅਕਾਲੀ ਆਗੂਆਂ ਦੇ ਝੂਠੇ ਪਰਚੇ ਕਿਉਂ ਕਰਦੇ ਹੋ? ਉਹਨਾਂ ਨੂੰ ਪਰਚੇ ਫਾਰਮ ਭਰਨ ਲਈ ਰੋਕ ਰਹੇ ਹੋ, ਦਬਕੇ ਮਾਰ ਰਹੇ ਹੋ। ਇਹ ਕੰਮ ਕੱਲ੍ਹ ਦਾ ਲਗਾਤਾਰ ਚੱਲ ਰਿਹਾ। ਕੱਲ੍ਹ ਦਾ ਮੈਂ ਦੇਖ ਰਿਹਾ ਕਿ ਕਿੰਨੇ ਪਿੰਡਾਂ ਦੇ ਵਿੱਚ ਤੁਸੀਂ ਕਿਸੇ ਤੋਂ ਦਬਕਾ ਮਰਾ ਰਹੇ ਹੋ, ਕਦੇ ਕਿਸੇ ਤੇ ਪ੍ਰੈਸ਼ਰਾਈਜ਼ ਕਰ ਰਹੇ ਹੋ। ਸਰਕਾਰ ਦਾ ਟਿੱਲ ਦਾ ਜ਼ੋਰ ਲੱਗਿਆ ਪਿਆ ਕਿ ਜਿਹੜੇ ਵਿਰੋਧੀ ਧਿਰਾਂ ਦੇ, ਖਾਸ ਕਰਕੇ ਅਕਾਲੀ ਦਲ ਦੇ ਜਿਹੜੇ ਆਗੂ ਨੇ, ਉਹ ਫਾਰਮ ਹੀ ਨਾ ਭਰ ਸਕਣ। ਪਰ ਅਕਾਲੀ ਦਲ ਦੇ ਵਰਕਰਾਂ ਨੂੰ ਤੁਸੀਂ ਐਵੇਂ ਡਰਾ ਨਹੀਂ ਸਕਦੇ। ਸੋ ਇਹ ਸਾਡਾ ਵੀਰ ਹੈ ਸਤਨਾਮ ਸਿੰਘ ਤੇ ਬਿਲਕੁਲ ਝੂਠਾ ਜਿਹੜਾ ਪਰਚਾ ਕੀਤਾ। ਸਾਢੇ ਅੱਠ ਵਜੇ ਦੀ ਰਾਤ ਨੂੰ ਲੜਾਈ ਦੱਸਦੇ ਨੇ ਪਿੰਡ ਤੋਂ ਬਾਹਰ। ਹੈਰਾਨੀ ਦੀ ਗੱਲ ਇਹ ਹੈ ਵੀ ਇਹਨਾਂ ਨੂੰ ਪਤਾ ਹੀ ਨਹੀਂ ਹੁਣ ਤੱਕ ਵੀ ਕਹਾਣੀ ਕੀ ਆ, ਕਿੱਥੇ ਲੜਾਈ ਹੋਈ ਆ, ਕੀ ਗੱਲ ਹੋਈ ਆ। ਇਹ ਆਪ ਹੈਰਾਨ ਨੇ ਕਿ ਅਚਾਨਕ ਜਿਹੜੀ ਆ ਆ ਹੁਣ ਇੱਕ ਅੱਧਾ ਘੰਟਾ ਪਹਿਲਾਂ ਇਹਨਾਂ ਕੋਲ ਐਫ ਆਈ ਆਰ the copy ਆਉਂਦੀ ਆ ਕਿ ਤੁਹਾਡੇ ਤੇ ਪਰਚਾ ਹੋ ਗਿਆ, ਆਸੇ-ਪਾਸੇ ਹੋ ਜਾਓ, ਕਿ ਨਹੀਂ ਜਿਹੜੀ ਪੁਲਿਸ ਜਿਹੜੀ ਆ ਚੱਕਣ ਆ ਰਹੀ ਆ। ਮੈਂ ਹੈਰਾਨ ਵੀ ਇਹਨਾਂ ਨੂੰ ਤਾਂ ਖੁਦ, ਸਰਦਾਰ ਸਿੰਘ ਤੁਸੀਂ ਕਿੱਥੇ ਸੀ ਜਦੋਂ ਇਹ ਲੜਾਈ ਹੋਈ ਆ?
ਵੀਰ ਜੀ, ਸਾਨੂੰ ਤਾਂ ਪਤਾ ਹੀ ਨਹੀਂ ਹੈਗਾ। ਮੈਂ ਤਾਂ ਜਦ ਮੈਂ ਭੋਗ ਤੋਂ ਲੁਧਿਆਣਿਓਂ ਆ ਰਿਹਾ ਸੀ, ਪਿੰਡ ਦੇ ਨੰਬਰਦਾਰ ਦਾ ਮੇਰੇ ਕੋਲ ਫੋਨ ਆਇਆ ਸੀ, ਕਹਿੰਦਾ ਵੀ ਤੇਰੇ ਤੇ ਐਫ ਆਰ ਆਈ ਹੋ ਗਈ। ਮੈਂ ਕਿਹਾ ਯਾਰ ਮੇਰੇ ਤੇ ਕਾਹਦੀ ਐਫ ਆਰ ਆਈ ਹੋ ਗਈ? ਦੋ ਕੁ ਮਿੰਟ ਬਾਅਦ ਉਹਨਾਂ ਨੇ ਮੈਨੂੰ WhatsApp ਕਰਿਆ ਐਫ ਆਰ ਆਈ ਨੰਬਰ, ਕਹਿੰਦਾ ਤੇਰਾ ਨਾਮ ਵੀ ਦਿੱਤਾ ਹੈ। ਮੈਂ ਕਿਹਾ ਹੋਈ ਕਿਹਦੀ? ਮੈਂ ਜਦੋਂ ਪਰਚਾ ਪੜਿਆ, ਪਿੰਡ ਦੇ ਬੰਦੇ ਨੇ ਕੋਈ ਕੋਈ ਆਪਸ ਵਿੱਚ ਹੋਈ ਹੋਣੀ, ਮੈਨੂੰ ਇਹਨਾਂ ਦਾ ਪਤਾ ਹੀ ਨਹੀਂ ਹੈਗਾ ਕਿਹਦੇ ਨਾਲ ਹੋਈ ਹੈ। ਕਹਿੰਦਾ ਤੇਰਾ ਨਾਮ ਵੀ ਦੇਤਾ ਵਿੱਚ। ਮੈਂ ਹੈਰਾਨ ਹੋ ਗਿਆ। ਮੈਂ ਆਪਣੇ ਘਰ ਸੀ ਉਨੱਤੀ ਤਰੀਕ ਨੂੰ, ਮੈਂ ਮੈਂ ਤਕਰੀਬਨ ਮੈਂ ਆਪਣੇ ਘਰ ਸਾਢੇ ਛੇ ਵਜੇ ਐਂਟਰ ਹੋ ਜਾਣਾ, ਬਾਹਰ ਜਾਂਦਾ ਨਹੀਂ ਹੈਗਾ। ਤੇ ਮੇਰੇ ਕੋਲ ਕੈਮਰੇ ਲੱਗੇ ਹੋਏ ਨੇ ਮੇਰੇ ਘਰ, ਰਿਕਾਰਡਿੰਗ ਹੈ, ਮੇਰੇ ਮੋਬਾਈਲ ਦੀ ਲੋਕੇਸ਼ਨ ਦੇਖ ਲਓ। ਮੈਂ ਅੱਜ ਤੱਕ ਕਿਸੇ ਨਾਲ ਕਦੀ ਕਿਸੇ ਨਾਲ ਝਗੜਾ ਮੇਰਾ ਹੋਇਆ ਵੀ ਨਹੀਂ ਹੈਗਾ ਜ਼ਿੰਦਗੀ ਵਿੱਚ ਨਾ ਮੈਂ ਤਾਂ, ਪਰ ਸਰਕਾਰ ਦੇ ਇਹ ਪਿੰਡ ਦੇ ਜਿਹੜੇ ਬੰਦੇ ਨੇ ਮੇਰੇ ਤੇ ਕਰਾਇਆ, ਉਹਦੇ ਨਾਲ ਤਾਂ ਮੇਰੀ ਕਦੀ ਅੱਜ ਤੱਕ ਗੱਲਬਾਤ ਵੀ ਨਹੀਂ ਹੋਈ ਹੈ। ਮੈਨੂੰ ਕੋਈ ਪਤਾ ਨਹੀਂ ਹੈਗਾ ਬੰਦਾ ਹੈ ਕਿਵੇਂ ਜਾਂ ਕੀ ਹਿਸਾਬ ਕਿਤਾਬ ਉਹਦਾ ਜਿਹਨੇ ਮੇਰੇ ਤੇ ਪਰਚਾ ਕਰਾਇਆ।
ਅੱਛਾ, ਇਕੱਲੇ ਪਰਚੇ ਨਹੀਂ, ਸਵੇਰ ਦੇ ਅੱਜ ਅਸੀਂ ਖੱਜਲ ਹੋ ਰਹੇ ਹਾਂ। ਕੱਲ੍ਹ ਨੂੰ ਜੇ ਅੱਜ ਸਾਰਾ ਦਿਨ ਸੰਘਰਸ਼ ਦੇ ਵਿੱਚ ਲੰਘਿਆ, ਚੁੱਲ੍ਹਾ ਟੈਕਸ ਹੋਰ ਕਈ ਪਿੰਡਾਂ ਦੇ ਜਿਹੜੇ ਆ ਸਾਨੂੰ ਨਹੀਂ ਦਿੱਤੇ ਗਏ, ਲਾਰੇ ਲਾਈ ਗਏ ਕਿ ਸੈਕਟਰੀ, ਕੋਈ ਕਹਿੰਦੇ ਕਿਸੇ ਜ਼ੋਨ ਦਾ ਸੈਕਟਰੀ ਹਾਈ ਕੋਰਟ ਗਿਆ ਹੋਇਆ ਜੀ, ਕੋਈ ਕਹਿੰਦਾ ਜੀ ਕਿਸੇ ਦਾ ਕਿਸੇ ਜ਼ੋਨ ਦਾ ਸੈਕਟਰੀ ਅੱਜ ਮਾਨਸੇ ਭੋਗ ਤੇ ਗਿਆ ਹੋਇਆ। ਸਾਰਾ ਦਿਨ ਅੱਜ ਖੱਜਲ ਕੀਤਾ ਸਾਡੇ ਨਾਲ। ਚਲੋ ਅੱਜ ਅਧਿਕਾਰੀਆਂ ਨੇ ਵਾਅਦਾ ਕੀਤਾ ਕਿ ਸਵੇਰੇ ਤੁਹਾਨੂੰ ਨੌ ਦਸ ਵਜੇ ਤੱਕ ਸਾਰੇ ਜਿਹੜੇ ਜਿਹੜੇ ਪਿੰਡਾਂ ਦੇ ਸਾਨੂੰ ਕਾਗਜ਼, ਚੁੱਲ੍ਹਾ ਟੈਕਸ ਖਾਸ ਕਰਕੇ ਜਿਹੜੀਆਂ ਰਸੀਦਾਂ ਨੇ ਉਹ ਮਿਲ ਜਾਣਗੀਆਂ। ਤੇ ਅਸੀਂ ਇਹ ਦੱਸਣਾ ਵੀ ਚਾਹੁੰਦੇ ਹਾਂ, ਇਹ ਘਨੌਰ ਹਲਕੇ ਦੇ ਪੰਚਾਇਤੀ ਵਿਭਾਗ ਦੇ ਅਫਸਰ ਵੀ ਸੁਣ ਲੈਣ, ਬਾਕੀ ਵੀ ਗੱਲ ਇਹ ਹੈ ਵੀ ਨਾ ਕਿਸੇ ਤੋਂ ਡਰਨਾ ਤੇ ਨਾ ਕਿਸੇ ਨੂੰ ਡਰਾਉਣਾ। ਗੁਰੂ ਸਾਹਿਬ ਦਾ ਫਲਸਫਾ ਕਿ ਈਨ ਕਿਸੇ ਨੂੰ ਮਨਾਉਣੀ ਵੀ ਨਹੀਂ ਤੇ ਈਨ ਮੰਨਣੀ ਵੀ ਨਹੀਂ ਅਸੀਂ। ਜੇ ਤੁਸੀਂ ਕਹੋ ਵੀ ਐ ਸਾਡੇ ਬੰਦਿਆਂ ਦੇ ਪਰਚੇ ਆ, ਦੇਖਿਆ ਨਾ ਹੁਣ ਉਹ ਕੰਚਨਪ੍ਰੀਤ, ਤੁਸੀਂ ਇੱਕ ਕੁੜੀ ਦੇ ਪਰਚਾ ਕੀਤਾ, ਰਾਤ ਨੂੰ ਕੋਰਟ ਲੱਗ ਕੇ ਉਹਦੀ ਜ਼ਮਾਨਤ ਹੋਈ ਤੇ ਇਨਲੀਗਲ ਜਿਹੜੀ ਉਹਦੀ ਗ੍ਰਿਫਤਾਰੀ ਤੇ ਪਰਚਾ ਡਿਕਲੇਅਰ ਹੋਇਆ, ਪਹਿਲਾਂ ਨਛੱਤਰ ਸਿੰਘ ਜੀ ਦਾ ਹੋਇਆ, ਹੋਰ ਕਿੰਨੇ ਅਕਾਲੀ ਆਗੂਆਂ ਦੀਆਂ ਜਿਹੜੀਆਂ ਜ਼ਮਾਨਤਾਂ ਬਾਹਰ ਦੀ ਬਾਹਰ ਕੋਰਟ ਨੇ ਨਾਲ ਦੀ ਨਾਲ ਕੀਤੀਆਂ ਤੇ ਫਟਕਾਰ ਲਾਈ ਸਰਕਾਰ ਨੂੰ। ਉਹੀ ਕੰਮ ਹੁਣ ਪਟਿਆਲੇ ਜ਼ਿਲ੍ਹੇ ਵਿੱਚ ਸ਼ੁਰੂ ਹੋ ਚੁੱਕਿਆ, ਹੋਰ ਵੀ ਪਤਾ ਨਹੀਂ ਕਿੱਥੇ ਕਿੱਥੇ ਜਿਹੜੇ ਘਟਨਾਵਾਂ ਨੇ ਤੁਹਾਨੂੰ ਕੱਲ੍ਹ ਨੂੰ ਸਾਹਮਣੇ ਆਉਣੀਆਂ ਨੇ। ਸੋ ਮੈਂ ਸਮਝਦਾ ਕਿ ਇਹ ਹਾਲਾਤ ਹੋ ਗਏ ਕਿ ਆਮ ਆਦਮੀ ਪਾਰਟੀ ਨੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ ਹਲੇ ਵੋਟਾਂ ਤਾਂ ਸ਼ੁਰੂ ਵੀ ਨਹੀਂ ਹੋਈਆਂ, ਫਾਰਮ ਵੀ ਨਹੀਂ ਭਰੇ ਗਏ, ਉਹ ਤੋਂ ਪਹਿਲਾਂ ਹੀ ਹਾਰ ਮੰਨ ਲਈ। ਕਿਉਂਕਿ ਇਹ ਹਾਰ ਮੰਨਣ ਦੇ ਨਤੀਜੇ ਹੁੰਦੇ ਨੇ ਜਦੋਂ ਤੁਸੀਂ ਦੂਜੀਆਂ ਪਾਰਟੀਆਂ ਦੇ ਆਗੂਆਂ ਨੂੰ ਪਰਚੇ ਕਰੋ, ਡਰਾਬੇ ਮਾਰੋ, ਧਮਕੀਆਂ ਦਿਓ, ਉਹਨਾਂ ਦੇ ਘਰੇ ਪ੍ਰੈਸ਼ਰਾਈਜ਼ ਕਰਨ ਲਈ ਬੰਦੇ ਭੇਜੋ, ਤਾਂ ਇਹਦਾ ਮਤਲਬ ਕਿ ਤੁਹਾਡੀ ਲੱਤਾਂ 'ਚ ਜਾਨ ਹੈ ਨਹੀਂ ਇਲੈਕਸ਼ਨ ਲੜਨ ਦੀ। ਜੇ ਤੁਹਾਡੀ ਲੱਤਾਂ 'ਚ ਜਾਨ ਹੈ ਇਲੈਕਸ਼ਨ ਲੜਨ ਦੀ, ਫਿਰ ਵਿਰੋਧੀ ਧਿਰਾਂ ਨੇ ਤੁਹਾਨੂੰ ਫਾਰਮ ਖੁੱਲ੍ਹ ਕੇ ਭਰਨ ਦਿਓ, ਉਹਨਾਂ ਦੇ ਆਗੂਆਂ ਤੇ ਪਰਚੇ ਨਾ ਕਰੋ। ਜੇ ਇਹ ਕਾਰਵਾਈ ਬੰਦ ਨਾ ਹੋਈ ਤਾਂ ਜ਼ਿਲ੍ਹਾ ਪਟਿਆਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੋ ਕੇ ਹਰ ਪੱਖੋਂ ਅਕਾਲੀ ਆਗੂਆਂ ਦੇ ਨਾਲ ਖੜੇਗਾ। ਜਿੱਥੇ ਜੇ ਕੋਈ ਧਰਨਾ ਲਾਉਣਾ ਪਿਆ, ਜਿੱਥੇ ਤੱਕ ਵੀ ਕੋਈ ਲੀਗਲ ਲੜਾਈ ਲੜਨੀ ਪਈ, ਮਾਨਯੋਗ ਅਸੀਂ ਕੋਰਟ ਕੋਲ ਵੀ ਕੱਲ ਜਿਹੜੀ ਆ ਆਪਣੀ ਲੀਗਲ ਟੀਮ ਸ਼੍ਰੋਮਣੀ ਅਕਾਲੀ ਦਲ ਦੀ ਲਾ ਕੇ ਜਿਹੜੀ ਆ ਉਹ ਕਾਰਵਾਈ ਕਰਾਂਗੇ ਅਤੇ ਜ਼ਮੀਨੀ ਹਕੀਕਤ ਤੇ ਵੀ ਜਿਹੜੀ ਆ ਉਹ ਜਾ ਕੇ ਹੁਣ ਕੱਲ ਨੂੰ ਅਸੀਂ ਐਪਲੀਕੇਸ਼ਨ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਦਵਾਂਗੇ ਕਿ ਇਹ ਇਦਾਂ ਦਾ ਜਿਹੜਾ ਧੱਕਾ ਇਹ ਐਮਐਲਏ ਦੇ ਕਹਿਣ ਤੇ ਹੋਣ ਲੱਗਿਆ, ਇਹਨੂੰ ਬੰਦ ਕਰੋ, ਨਹੀਂ ਜਿਹੜਾ ਇਹਦੇ ਆਉਣ ਵਾਲੇ ਸਮੇਂ ਤੇ ਨਤੀਜੇ ਨੇ ਜਿਹੜੇ ਉਹ ਗਲਤ ਨਿਕਲਣਗੇ। ਇਹ ਜੇ ਮਾਹੌਲ ਖਰਾਬ ਹੁੰਦਾ ਤਾਂ ਸਿੱਧੇ ਰੂਪ ਦੇ ਵਿੱਚ ਸਰਕਾਰ ਜ਼ਿੰਮੇਵਾਰ ਹੋਊਗੀ। ਇਸ ਲਈ ਅਕਾਲੀ ਆਗੂਆਂ ਤੇ ਪਰਚੇ ਜਿਹੜੇ ਕਰਨੇ ਨੇ, ਧੱਕਾ ਕਰਨਾ ਹੈ, ਬੰਦ ਕਰੋ। ਤੇ ਜੇ ਲੱਤਾਂ 'ਚ ਜਾਨ ਆ, ਬਰਾਬਰ ਹੋ ਕੇ ਇਲੈਕਸ਼ਨ ਲੜੋ। ਫਿਰ ਐ ਹੁਣ ਡਰਾਬੇ ਨਾ ਮਾਰੋ, ਹੁਣ ਹੁਣ ਐ ਪਰਚੇ ਨਾ ਕਰੋ। ਦੋ ਸਾਰੀਆਂ ਐਨਓਸੀਆਂ, ਦੋ ਸਾਰੇ ਚੁੱਲ੍ਹਾ ਟੈਕਸ, ਦੋ ਫਾਰਮ, ਕਿਉਂ ਖੱਜਲ ਕਰ ਰਹੇ ਹੋ? ਕੱਲ ਤੁਸੀਂ ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਨੂੰ ਤਾਂ ਕੱਲ ਕਿਤੇ ਪ੍ਰਾਈਵੇਟ ਕੋਠੀਆਂ 'ਚ ਬਿਠਾ ਕੇ ਜਿਹੜੇ ਸਾਰੇ ਡਾਕੂਮੈਂਟ ਦੇ ਦਿੱਤੇ, ਤੇ ਅਕਾਲੀ ਦਲ ਦੇ ਆਗੂ ਅੱਜ ਸਾਰਾ ਦਿਨ ਸ਼ੰਭੂ ਬਲਾਕ ਦੇ ਵਿੱਚ ਵੀ, ਘਨੌਰ ਬਲਾਕ ਦੇ ਵਿੱਚ ਖੱਜਲ ਹੁੰਦੇ ਫਿਰੀ ਗਏ। ਇੱਕਾ ਦੁੱਕਾ ਨੂੰ ਤੁਸੀਂ ਕਾਗਜ਼ ਦੇ ਕੇ ਫਾਰਮੈਲਿਟੀ ਕਰ ਰਹੇ ਹੋ। ਐਵਰੇਜ ਬੰਦੇ ਨੇ ਜਿਹੜੇ ਉਹ ਖੱਜਲ ਹੁੰਦੇ ਫਿਰ ਰਹੇ ਨੇ। ਸੈਕਟਰੀ ਜਿਹੜੇ ਲੱਭ ਨਹੀਂ ਰਹੇ, ਕੋਈ ਫੋਨ ਨਹੀਂ ਚੱਕ ਰਿਹਾ, ਕੋਈ ਕਹਿੰਦਾ ਮੈਂ ਮੋਹਾਲੀ ਗਿਆ ਹੋਇਆ, ਕੋਈ ਕਹਿੰਦਾ ਮੈਂ ਕਿਤੇ ਗਿਆ ਹੋਇਆ। ਸੋ ਕੱਲ੍ਹ ਨੂੰ ਅਸੀਂ ਦੁਪਹਿਰੇ ਤੱਕ ਇਹ ਦੇਖਣਾ, ਜੇ ਇਹ ਕੰਮ ਨਾ ਬੰਦ ਹੋਇਆ ਫਿਰ ਅਗਲੀ ਕਾਰਵਾਈ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਉਹ ਜਲਦੀ ਜਿਹੜਾ ਸਾਰਾ ਫੈਸਲਾ ਸੀ ਹੁਣ ਰਾਤ ਨੂੰ ਪ੍ਰਧਾਨ ਸਾਹਿਬ ਦਾ ਵੀ ਹੁਣ ਜਲਦੀ ਇਹ ਸਾਰੀ ਜਿਹੜੀ ਆ ਗੱਲਬਾਤ, ਜਿਹੜੇ ਸਾਰਾ ਇਹ ਧੱਕਾ ਹੋ ਰਿਹਾ, ਇਹ ਪ੍ਰਧਾਨ ਸਾਹਿਬ ਦੇ ਵੀ ਹੁਣ ਜਲਦੀ ਧਿਆਨ ਚ ਲਿਆਵਾਂਗੇ, ਜ਼ਿਲ੍ਹਾ ਜਥੇਬੰਦੀ ਦੇ ਧਿਆਨ ਚ ਲਿਆ ਕੇ ਅਗਲੀ ਕਾਰਵਾਈ ਜਿਹੜੀ ਜਲਦੀ ਉਹ ਕਰਾਂਗੇ। ਪਰ ਆਪਣੇ ਵਰਕਰਾਂ ਦੇ ਨਾਲ ਅੱਧੀ ਰਾਤ ਆਉਣਾ ਪਵੇ ਬਾਈ ਜੀ, ਬਾਰਾਂ ਵਜੇ, ਕਿਤੇ ਵੀ ਪੂਰੇ ਘਨੌਰ ਹਲਕੇ ਦੇ ਵਿੱਚ ਕਿਤੇ ਲੋੜ ਪੈਂਦੀ ਆ, ਕਿਤੇ ਕੋਈ ਧੱਕਾ ਕਰਦਾ, ਕੋਈ ਪਰਚਾ ਕਰਦਾ, ਜਦ ਮਰਜ਼ੀ ਫੋਨ ਕਰੋ, ਜਦੀ ਠੋਕ ਕੇ ਨਾਲ ਖੜਾਂਗੇ, ਗਰਾਊਂਡ ਤੇ ਵੀ ਨਾਲ ਖੜਾਂਗੇ ਤੇ ਕੋਰਟਾਂ 'ਚ ਵੀ ਨਾਲ ਖੜਾਂਗੇ। ਹਰ ਪੱਖੋਂ ਅਕਾਲੀ ਦਲ ਦੇ ਵਰਕਰਾਂ ਨੂੰ ਜਿਹੜੀ ਆ ਉਹ ਕਿਸੇ ਤਰ੍ਹਾਂ ਦੀ ਕੋਈ ਆਂਚ ਨਹੀਂ ਆਉਣ ਦਿਆਂਗੇ, ਠੋਕ ਕੇ ਮੂਹਰੇ ਹੋ ਕੇ ਖੜਾਂਗੇ।